ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਅੱਜ ਇੱਕ ਵਾਰ ਫੇਰ ਮੈਨੂੰ ਇੱਥੇ ਇੱਕ ਸਬੱਬ ਬਣਿਆ ਕਿ ਮੈਂ ਸਾਂਝੇ ਘਰ ਵਿੱਚ ਪਹੁੰਚਿਆ, ਤੇ ਜਿਵੇਂ ਮੈਂ ਅੱਗੇ ਵੀ ਪਹਿਲਾਂ ਵੀ ਬੋਲ ਚੁੱਕਿਆ ਇਸ ਗੱਲ ਬਾਰੇ ਕਿ ਸਾਂਝੇ ਘਰ ਦੇ ਵਿੱਚ ਆਉਣਾ ਪਹਿਲੀ ਗੱਲ ਤਾਂ ਇੱਕ ਖੁਸ਼ਕਿਸਮਤੀ ਆ। ਦੂਸਰੇ ਨੰਬਰ ਦੇ ਉੱਤੇ ਇੱਥੇ ਆਉਣ ਦੇ ਨਾਲ ਹਰੇਕ ਵਾਰ ਸਾਡਾ ਜੋ ਐਕਸਪੀਰੀਅੰਸ ਆ, ਉਹ ਵੀ ਨਵਾਂ ਹੀ ਹੁੰਦਾ। ਉਹ ਕਿਵੇਂ? ਅਸੀਂ ਵੱਖਰੇ ਟਾਈਮ 'ਤੇ ਆਉਂਦੇ ਹਾਂ ਅਤੇ ਵੱਖਰੀਆਂ ਚੀਜ਼ਾਂ ਸਾਨੂੰ ਇੱਥੇ ਦੇਖਣ ਨੂੰ ਜਿੱਥੇ ਮਿਲਦੀਆਂ ਨੇ, ਉੱਥੇ ਨਾਲ ਦੀ ਨਾਲ ਜਿਹੜੀ ਇਹਨਾਂ ਦੀ ਰਸੋਈ ਆ, ਉਹਦੇ ਵਿੱਚ ਵੀ ਕਿਉਂਕਿ ਜੋ ਆਈਟਮਾਂ ਨੇ ਉਹ ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ ਨੇ, ਅਤੇ ਉਹ ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ ਸਾਨੂੰ ਸਵਾਦ ਉਹਨਾਂ ਦਾ ਜੋ ਚੱਖਣ ਦਾ ਮੌਕਾ ਮਿਲਦਾ, ਉਹ ਵੀ ਇੱਕ ਵੱਖਰਾ ਹੀ ਇੱਕ ਐਕਸਪੀਰੀਅੰਸ ਆ। ਅੱਜ ਦੀ ਗੱਲ ਕੀ ਮੈਂ ਤੁਹਾਨੂੰ ਸੁਣਾ ਰਿਹਾ, ਮੇਰਾ ਕਿਉਂਕਿ ਬਾਰਿਸ਼ਾਂ ਦਾ ਟਾਈਮ ਚੱਲ ਰਿਹਾ, ਪਿਛਲੇ ਕੁਝ ਦਿਨਾਂ ਤੋਂ ਮੇਰਾ ਪਕੌੜੇ ਖਾਣ ਦਾ ਮਨ ਸੀਗਾ, ਅਤੇ ਤੁਹਾਨੂੰ ਪਤਾ ਹੀ ਆ ਕਿ ਔਥੈਂਟੀਸਿਟੀ ਪ੍ਰੋਡਕਟਸ ਦੇ ਵਿੱਚ ਹੈ ਨਹੀਂ ਗੀ। ਅਤੇ ਮੈਨੂੰ ਇੰਨਾ ਕੁ ਪਤਾ ਕਿ ਸਾਂਝੇ ਘਰ ਦੇ ਵਿੱਚ ਇੱਕ ਤਾਂ ਪਨੀਰ ਬਹੁਤ ਸ਼ੁੱਧ ਮਿਲਦਾ, ਕਿਉਂਕਿ ਮੈਂ ਬਹੁਤ ਵਾਰ ਆਪਦੇ ਘਰ ਨੂੰ ਲੈ ਕੇ ਜਾਂਦਾ ਇੱਥੇ ਜਦੋਂ ਗੈਸਟ ਆਉਂਦੇ ਆ ਘਰੇ, ਅਤੇ ਉਹ ਪਨੀਰ ਦੇ ਜਦੋਂ ਇੱਥੇ ਪਕੌੜੇ ਖਾਈਦੇ ਨੇ ਤਾਂ ਫਿਰ ਉਹ ਉਹਨਾਂ ਦੇ ਵਾਸਤੇ ਕੋਈ ਲਫ਼ਜ਼ ਹੈ ਨਹੀਂ ਕਿ ਕਹਿਣ ਨੂੰ ਕਿ ਕਿ ਇਹ ਕਿੰਨੇ ਕੁ ਟੇਸਟੀ ਨੇ। ਫਿਰ ਜਿਹੜੀਆਂ ਇਹਨਾਂ ਦੇ ਨਾਲ ਇਹਦੀ ਸੌਸ ਬਣਦੀ ਆ, ਫਿਰ ਗੋਲ ਗੱਪੇ। ਸੋ ਇਸ ਤਰ੍ਹਾਂ ਦੀਆਂ ਹੋਰ ਬਹੁਤ ਚੀਜ਼ਾਂ ਨੇ ਜਿਹੜੀਆਂ ਕਿ ਤੁਹਾਨੂੰ ਸਾਂਝੇ ਘਰ ਦੇ ਵਿੱਚ ਹੀ ਮਿਲਦੀਆਂ ਨੇ। ਮੈਂ ਇਸ ਗੱਲ ਦੀ ਬਿਲਕੁਲ ਇਹਨਾਂ ਦੀ ਤਾਰੀਫ ਨਹੀਂ ਕਰਦਾ, ਪਰ ਮੈਂ ਇਸ ਗੱਲ ਦੀ ਸਪੋਰਟ ਤੇ ਵੋਟ ਕਰਦਾ ਕਿ ਤੁਹਾਨੂੰ ਅਗਰ ਚੀਜ਼ ਲੈਣੀ ਆ ਕੋਈ ਤਾਂ ਔਥੈਂਟਿਕ ਤੇ ਪਿਓਰ ਚੀਜ਼ ਲਵੋ। ਸੋ ਸਾਂਝੇ ਘਰ ਦੀਆਂ ਚੀਜ਼ਾਂ ਦੇ ਉੱਤੇ ਤੁਸੀਂ ਕਦੇ ਨਾ ਕਦੇ ਲੰਘਦੇ ਵੜਦੇ ਜ਼ਰੂਰ ਟਰਾਈ ਕਰੋ। ਤੁਹਾਨੂੰ ਸਾਰਿਆਂ ਨੂੰ ਗੁੱਡ ਲੱਕ ਤੇ ਬੈਸਟ ਵਿਸ਼ਿਜ਼। Thank you.
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।